ਰੱਬ ਦਾ ਦੋਸਤ ਸ਼ਹਿਰ 'ਚ ਕਬੀਰ ਚੌਂਕ ਦੇ ਸਾਹਮਣੇ ਇੱਕ ਵੱਡੀ ਪਾਰਕ ਸੀ, ਜਿਸ ਵਿੱਚ ਲੋਕਾਂ ਦੀ ਗਹਿਮਾ-ਗਹਿਮੀ ਲੱਗੀ ਰਹਿੰਦੀ ਸੀ। ਪਾਰਕ ਦੇ ਸਾਹਮਣੇ ਦੁਕਾਨਾਂ ਸਨ। ਇੱਥੇ ਕਾਫ਼ੀ ਭੀੜ ਲੱਗੀ ਰਹਿੰਦੀ। ਸਵੇਰੇ-ਸ਼ਾਮ ਗ੍ਰਾਹਕ ਚੀਜ਼ਾਂ ਖਰੀਦਣ ਆਉਂਦੇ। ਪਾਰਕ ਦੀ ਨੁੱਕਰੇ ਇੱਕ ਬਾਰਾਂ-ਤੇਰਾਂ ਸਾਲਾਂ ਦਾ ਮੁੰਡਾ ਟੋਕਰੀ ਵਿੱਚ ਪਲਾਸਟਿਕ ਦੇ ਫੁੱਲ ਵੇਚ ਰਿਹਾ ਸੀ। ਫੁੱਲਾਂ ਦੇ ਗੁਲਦਸਤਿਆਂ ਦੀ ਕੀਮਤ ਵੀਹ ਰੁਪਏ ਤੇ ਤੀਹ ਰੁਪਏ ਕਹਿ ਕੇ ਹੋਕਾ ਦੇ ਰਿਹਾ ਸੀ। ਸਿਰੋਂ ਤੇ ਪੈਰੋਂ ਨੰਗਾ, ਕੇਵਲ ਕਮੀਜ਼ ਤੇ ਨਿੱਕਰ ਹੀ ਉਸਨੇ ਪਹਿਨੀ ਹੋਈ ਸੀ। ਜੂਨ ਦਾ ਮਹੀਨਾ ਸੀ। ਦੁਪਹਿਰ ਦਾ ਵੇਲਾ, ਗਰਮੀ ਜ਼ੋਰਾਂ 'ਤੇ ਪੈ ਰਹੀ ਸੀ। ਕਈ ਔਰਤਾਂ ਗਰਮੀ ਤੋਂ ਬਚਣ ਲਈ ਧੁੱਪ ਵਾਲੀਆਂ ਛਤਰੀਆਂ ਨਾਲ ਘੁੰਮ ਰਹੀਆਂ ਸਨ। ਉਸ ਮੁੰਡੇ ਦਾ ਚਿਹਰਾ ਬੜਾ ਭੋਲਾ-ਭਾਲਾ ਸੀ। "ਗੁਲਦਸਤੇ ਲੈ ਲਵੋ, ਗੁਲਦਸਤੇ ਲੈ ਲਵੋ," ਉਹ ਹੋਕਾ ਦੇਈ ਜਾ ਰਿਹਾ ਸੀ। ਕਈ ਗ੍ਰਾਹਕ ਘੱਟ ਕਰਨ ਲਈ ਬਹਿਸ ਕਰਦੇ, ਪਰ ਉਸ ਮੁੰਡੇ ਨੇ ਦੁਕਾਨਦਾਰ ਨੂੰ ਹਿਸਾਬ-ਕਿਤਾਬ ਦੇ ਕੇ ਕਮਾਈ ਕਰਨੀ ਸੀ, ਇਸ ਲਈ ਉਹ ਨਿਸ਼ਚਤ ਕੀਮਤ 'ਤੇ ਹੀ ਗੁਲਦਸਤੇ ਵੇਚ ਰਿਹਾ ਸੀ। ਕੀਮਤ 'ਤੇ ਹੀ ਗੁਲਦਸਤੇ ਵੇਚਣ ਲਈ ਮਜਬੂਰ ਸੀ। ਟੋਕਰੀ ਵਿੱਚ ਵੱਖੋ-ਵੱਖ ਰੰਗਾਂ ਦੇ ਫੁੱਲ ਬੜੇ ਪਿਆਰੇ ਜਾਪਦੇ ਸਨ। ਗੁਲਾਬ, ਗੇਂਦਾ, ਚਮੇਲੀ, ਸੂਰਜਮੁਖੀ ਤੇ ਕਿੰਨੇ ਹੀ ਹੋਰ ਫੁੱਲ ਆਪਣੀ ਸੁੰਦਰਤਾ ਵਿਖਾ ਰਹੇ ਸਨ। ਦੁਪਹਿਰ ਸਿਖਰਾਂ 'ਤੇ ਸੀ। ਐਨੇ ਨੂੰ ਇੱਕ ਬਜ਼ੁਰਗ ਉਸ ਪਾਰਕ ਦੇ ਵਿੱਚ ਆ ਗਿਆ ਬੌੜਿਆ। ਉਸਨੇ ਆਪਣੀ ਐਨਕ ਥਾਣੀਂ ਉਸ ਮੁੰਡੇ ਨੂੰ ਤੱਕਿਆ। ਉਸਨੂੰ ਉਹ ਪਿਆਰਾ ਲੱਗਿਆ। ਉਸਨੂੰ ਉਸ ਦੀ ਆਵਾਜ਼ ਤੇ ਅੰਦਾਜ਼ ਚੰਗਾ ਲੱਗਿਆ। ਉਸਨੂੰ ਉਹ ਮੁੰਡਾ ਧਰਤੀ ਦਾ ਗੁਲਾਬ ਜਾਪਿਆ। ਬਜ਼ੁਰਗ ਉਸ ਮੁੰਡੇ ਦੇ ਹੋਰ ਨੇੜੇ ਗਿਆ। ਗੁਲਾਬ ਦੇ ਫੁੱਲ ਵੇਚਣ ਵਾਲੇ ਮੁੰਡੇ ਦੇ ਨੰਗੇ ਪੈਰ ਤਪ ਰਹੇ ਸਨ, ਪਰ ਚਿਹਰਾ ਖਿੜ ਰਿਹਾ ਸੀ। ਪਰ ਚਿਹਰਾ ਖਿੜ ਰਿਹਾ ਸੀ। ਇਸ ਤਰ੍ਹਾਂ ਬਜ਼ੁਰਗ ਉਸ ਮੁੰਡੇ ਦੇ ਹੋਰ ਨੇੜੇ ਗਿਆ। ਗੁਲਾਬ ਦੇ ਫੁੱਲ ਵੇਚਣ ਵਾਲੇ ਮੁੰਡੇ ਦੇ ਨੰਗੇ ਪੈਰ ਤਪ ਰਹੇ ਸਨ, ਚਿਹਰਾ ਖਿੜ ਰਿਹਾ ਸੀ। ਦੁਪਹਿਰ ਹੋਣ ਦੇ ਕਾਰਨ ਧਰਤੀ ਉੱਤੇ ਹੋਰ ਤਪ ਰਹੀ ਸੀ। ਨੰਗੇ ਪੈਰ ਲੂਸੇ ਜਾ ਰਹੇ ਸਨ। ਬਜ਼ੁਰਗ ਦਾ ਮਨ ਪਸੀਜਿਆ ਗਿਆ। ਉਸਨੇ ਮੁੰਡੇ ਦੇ ਨੰਗੇ ਪੈਰਾਂ ਨੂੰ ਆਪਣੇ ਹੱਥਾਂ ਦੇ ਨਾਲ ਨਾਪਿਆ ਤੇ ਝੱਟ ਨੇੜੇ ਦੀ ਬੂਟਾਂ ਦੀ ਦੁਕਾਨ 'ਤੇ ਗਿਆ। ਉਸਨੇ ਮੁੰਡੇ ਦੇ ਪੈਰਾਂ ਦੇ ਮੇਚ ਦੇ ਬਕਲਾਂ ਵਾਲੇ ਬੂਟਾਂ ਦਾ ਜੋੜਾ ਖਰੀਦਿਆ। "ਪੁੱਤਰਾ, ਲੈ ਇਹ ਬੂਟ," ਆਪਣੇ ਪੈਰਾਂ ਵਿੱਚ ਪਹਿਨ ਲੈ।" ਬਜ਼ੁਰਗ ਨੇ ਝੁਕ ਕੇ ਥਾਪੜਾ ਦਿੰਦਿਆਂ ਕਿਹਾ। ਬੂਟ ਬਿਲਕੁਲ ਮੇਚ ਆ ਗਏ ਤੇ ਮੁੰਡੇ ਦਾ ਚਿਹਰਾ ਖਿੜ ਉੱਠਿਆ। ਮੁੰਡੇ ਦੇ ਮੂੰਹੋਂ ਨਿਕਲਿਆ, "ਬਾਬਾ, ਤੂੰ ਰੱਬ ਐਂ?" "ਨਹੀਂ-ਨਹੀਂ ਪੁੱਤਰਾ, ਮੈਂ ਤਾਂ ਇੱਕ ਇਨਸਾਨ ਹਾਂ, ਲੇਖਕ ਹਾਂ," ਬਜ਼ੁਰਗ ਦਾ ਉੱਤਰ ਸੀ। ਬਜ਼ੁਰਗ ਦੱਸਣਾ ਨਹੀਂ ਸੀ ਚਾਹੁੰਦਾ ਕਿ ਉਹ ਬੱਚਿਆਂ ਲਈ ਕਵਿਤਾਵਾਂ ਤੇ ਕਹਾਣੀਆਂ ਲਿਖਣ ਵਾਲਾ ਹੈ। "ਮੇਰੀ ਮੰਮੀ ਮੈਨੂੰ ਦੱਸਦੀ ਹੁੰਦੀ ਹੈ ਕਿ ਰੱਬ ਬੜਾ ਦਿਆਲੂ ਹੈ, ਸਭ ਦੀਆਂ ਲੋੜਾਂ ਪੂਰੀਆਂ ਕਰਦਾ ਹੈ," ਮੁੰਡਾ ਖੁਸ਼ੀ 'ਚ ਬੋਲਿਆ। ਮੁੰਡੇ ਨੂੰ ਉਸਦੀ ਮੰਮੀ ਸਿੱਖਦਾਇਕ ਕਹਾਣੀਆਂ ਸੁਣਾਉਂਦੀ ਹੋਵੇਗੀ, ਬਜ਼ੁਰਗ ਨੇ ਕਲਪਨਾ ਕੀਤੀ। "ਜੇ ਰੱਬ ਨਹੀਂ ਤਾਂ ਰੱਬ ਦੇ ਦੋਸਤ ਐ," ਮੁੰਡੇ ਦੇ ਮੂੰਹੋਂ ਫ਼ਿਕਰਾ ਨਿਕਲਿਆ। "ਚੱਲ ਏਦਾਂ ਹੀ ਸਹੀ," ਬਜ਼ੁਰਗ ਨੇ ਹੁੰਗਾਰਾ ਭਰਿਆ। "ਪੁੱਤਰਾ, ਇੱਕ ਗੁਲਦਸਤਾ ਤੀਹ ਰੁਪਈਏ ਵਾਲਾ ਮੈਨੂੰ ਵੀ ਦੇ ਦੇ," ਬਜ਼ੁਰਗ ਨੇ ਕਿਹਾ। ਤਪਦੀ ਦੁਪਹਿਰ, ਰੱਬ, ਬਜ਼ੁਰਗ ਤੇ ਮੁੰਡੇ ਜਿਵੇਂ ਦੋਸਤ ਬਣ ਗਏ ਹੋਣ।